ਬੀਤੀ ਰਾਤ ਤੋਂ ਜਲੰਧਰ ਸ਼ਹਿਰ ਦੇ ਵਿੱਚ ਭਾਰੀ ਬਰਸਾਤ ਹੋ ਰਹੀ ਹੈ, ਜਿਸ ਕਾਰਨ ਜਲੰਧਰ ਸ਼ਹਿਰ ਪਾਣੀ ਪਾਣੀ ਹੋਇਆ ਪਿਆ ਹੈ, ਜੋ ਨਗਰ ਨਿਗਮ ਤੇ ਕਈ ਸਵਾਲ ਖੜੇ ਕਰ ਰਿਹਾ ਹੈ। ਹਾਲਾਂਕਿ ਇਸ ਬਰਸਾਤ ਨਾਲ ਜਲੰਧਰ ਸ਼ਹਿਰ ਵਾਸੀਆਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ, ਪਰ ਕਈ ਥਾਵਾਂ ਤੇ ਕਈ ਨੁਕਸਾਨ ਵੀ ਹੋਏ ਸਨ।
जी सर, क्या नाम है आपका?
मनु कुमार।
सर, आज ये जो वृक्ष गिरा है, इसके बारे में क्या कहना है आपका?
ਵਿੱਚ ਡਿੱਗਿਆ, ਸਵੇਰ ਦਾ ਮੀਂਹ ਕਰਕੇ ਡਿੱਗਿਆ ਹੋਇਆ, ਉਸ ਤੋਂ ਬਾਅਦ ਹਜੇ ਤੱਕ ਕੋਈ ਚੱਕਰ ਨਹੀਂ ਆਇਆ।
सर, कोई जानी माली नुकसान भी हुआ?
ਨਹੀਂ, ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ।
अभी तक किसी को कहा गया उठाने के लिए?
ਇਹ ਕੋਲ ਦਾ ਵੀ ਕਿਸੇ ਨੇ ਕੀਆ ਨਹੀਂ।
कितने बजे सुबह गिरा हुआ है?
ਇਹ ਨੌ ਸਾਢੇ ਨੌ ਵਜੇ।
मतलब अभी तक कोई गया?
नहीं, अभी कोई नहीं आया। नहीं।
ਤੇ ਕਰਕੇ ਆਹ ਦਰਖਤ ਜਿਹੜਾ ਵਾ ਸਵੇਰੇ ਗਿਆਰਾਂ ਕੁ ਵਜੇ, ਦ- ਸਾਢੇ ਕੁ ਦਸ ਗਿਆਰਾਂ ਵਜੇ ਗਿਰ ਗਿਆ। ਉਸ ਤੋਂ ਬਾਅਦ ਹਾਲੇ ਤੱਕ ਕੋਈ ਵੀ ਚੱਕਰ ਨਹੀਂ ਆਇਆ ਇਹਨੂੰ। ਤੇ ਹੁਣ ਫੇਰ ਗਰਮੀ ਦਾ ਮਾਹੌਲ ਪੂਰਾ ਪੂਰਾ ਬਣਿਆ ਹੋਇਆ ਵਾ, ਫੇਰ ਉਹੀ ਹਿਸਾਬ ਕਿਤਾਬ ਕੀਤਾ ਜਲੰਧਰ ਦੇ ਵਿੱਚ।
ਜਾਨੀ ਮਾਲੀ ਨੁਕਸਾਨ ਵੀ?
ਨਹੀਂ, ਜਾਨੀ ਮਾਲੀ ਨੁਕਸਾਨ ਕੋਈ ਨਹੀਂ ਹੋਇਆ।
ਕਿਸੇ ਨੂੰ ਫੋਨ ਕੀਤਾ ਅ, ਦਰਖਤ ਚੱਕਣ ਲਈ?
ਨਹੀਂ, ਨਹੀਂ ਕੀਤਾ ਵੀ।
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਰਜੀਵ ਉੱਪਲ।